ਝਾੜੇ ਪਵਾਉਣ ਦੇ ਚੱਕਰ 'ਚ ਹੁਣ ਵੱਢਣੀ ਪੈ ਗਈ ਲੱਤ।
ਇਹ ਤਾਂ ਮੈਨੂੰ ਤਾਂ ਮੈਂ ਤਾਂ ਖੇਤੀਬਾੜੀ ਦਾ ਕੰਮ ਕਰਦਾ, ਇੱਕ ਕੁੜੀ ਨਾ ਝਾੜੂ ਪੋਚਾ ਲਾਉਣ ਜਾਂਦੀ ਸੀਗੀ ਤੇ ਕਿ ਸੱਪ ਦੀ ਵੀਰੇ ਕਿ ਪੂਛ ਲੱਗ ਗਈ ਕਿ ਮਿੱਟੀ ਲੱਗ ਗਈ, ਐਵੇਂ ਕਹੀ ਜਾਂਦੀ ਬਸ।
ਅੱਛਾ। ਅੱਛਾ, ਫਿਰ ਤੁਸੀਂ ਕੀ ਕੀਤਾ ਸੀਗਾ?
ਅਸੀਂ ਵੀ ਝਾੜਾ ਚੁ ਝਾੜਾ ਚੁ ਪਵਾ ਲਏ।
ਕਿੱਥੇ?
ਇਹ ਰਾਮਸਰੇ ਗਏ ਸੀ, ਕੋਈ ਲਾ- ਕੋਈ ਸਹੀ ਨਹੀਂ ਹੋਈ।
ਸੱਪ ਦੇ ਕੱਟ ਜਾਣ ਤੇ ਲੋਕ ਡਾਕਟਰਾਂ ਕੋਲ ਭੱਜਣ ਦੀ ਬਜਾਏ ਜਾਂਦੇ ਨੇ ਝਾੜੇ ਪਵਾਉਣ।
ਸਾਡੇ ਕੋਲ ਇੱਕ ਮਾਤਾ ਨੂੰ ਲੈ ਕੇ ਆਏ ਨੇ, ਬਜ਼ੁਰਗ ਹੈਗੇ ਆ, ਕਹਿੰਦੇ ਅ, ਤਿੰਨ ਤੋਂ ਚਾਰ ਹਫਤੇ ਪਹਿਲਾਂ ਇਹਨਾਂ ਨੂੰ ਕੋਈ ਸੱਪ ਜਾਂ ਕੋਈ ਜ਼ਹਿਰੀਲੀ ਕੁਝ ਚੀਜ਼ ਖਾਈ ਸੀਗੀ।
ਜੀ।
ਉਹ ਤੋਂ ਬਾਅਦ ਇਹਨਾਂ ਨੇ ਡਾਕਟਰਾਂ ਕੋਲ ਨਹੀਂ ਆਏ, ਬਟ ਕੋਈ ਸਾਧੂ ਮਹਾਰਾਜ ਕੋਲੋਂ ਝਾੜ ਫੂਕ ਕਰਵਾਉਂਦੇ ਰਹੇ ਹੈਗੇ ਆ ਇੰਨੇ ਟਾਈਮ, ਬਟ ਹੁਣ ਪੇਸ਼ੈਂਟ ਦੀ ਜਿਹੜੀ ਲੱਤ ਹੈਗੀ ਆ, ਉਹ ਬਹੁਤ ਜ਼ਿਆਦਾ ਬੁਰੀ ਕੰਡੀਸ਼ਨ ਵਿੱਚ ਹੈਗੀ ਹੈ।
ਠੀਕ ਹੈ।
ਦੇਖੋ ਹੁਣ ਔਰਤ ਨੂੰ ਭੁਗਤਣਾ ਪੈ ਗਿਆ ਅੰਜਾਮ।
ਲੱਤ ਤੇ ਨਾ ਲਾਲ ਜਿਹਾ ਨਿਸ਼ਾਨ ਹੋ ਗਿਆ ਸੀ ਇੱਕਦਮ।
ਅੱਛਾ।
ਤਾਂ ਮੈਂ ਜਿੱਥੇ ਕੰਮ ਕਰਦੀ ਆ ਨਾ, ਜਿਨ੍ਹਾਂ ਦੇ ਘਰੇ, ਉਹਨਾਂ ਦੇ ਘਰੇ ਕੋਠੀਆਂ 'ਚ ਕਿਹੜਾ ਕੋਈ ਸਮਾਨ ਆਉਂਦਾ ਜਾਂਦਾ।
ਹੂੰ ਹੂੰ
ਤਾਂ ਮੈਂ ਸੋਚਿਆ, ਮੈਂ ਕਿਹਾ ਕੀ ਹੋ ਗਿਆ? ਫਿਰ ਅਸੀਂ ਦਵਾਈ ਲੈਂਦੇ ਰਹੇ, ਲਾਲ ਨਿਸ਼ਾਨ ਮਿਟ ਗਿਆ ਜਿਵੇਂ। ਉਹ ਤਾਂ ਲੱਤ ਐਡੀ ਹੋ ਗਈ ਸੁੱਜ ਕੇ।
ਹੂੰ
ਫਿਰ ਅਸੀਂ ਝਾੜੇ ਪਵਾ ਲਏ ਤਿੰਨ ਚਾਰ, ਕਹਿੰਦੇ ਸੱਪ ਦਾ ਫੂਕਾ ਲੱਗਿਆ ਹੈਗਾ।
ਹੂੰ।
ਸ਼ਬਦਾਂ ਦੀ ਤਾਕਤ ਦਾ Aone Media ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਆਸ਼ੂਦੀਪ ਕੌਰ ਸਵਾਗਤ ਕਰਦੀ ਹਾਂ। ਜੇ ਕਿਸੇ ਨੂੰ ਸੱਪ ਕੱਟ ਜਾਵੇ ਤਾਂ ਲੋਕ ਡਾਕਟਰ ਕੋਲ ਭੱਜਣ ਦੀ ਬਜਾਏ ਸਿਆਣਿਆਂ ਕੋਲ ਭੱਜਦੇ ਨੇ ਤੇ ਝਾੜੇ ਪਵਾਉਣ ਲੱਗ ਪੈਂਦੇ ਨੇ। ਪਰ ਅੱਜ ਦਾ ਜ਼ਮਾਨਾ ਸਾਇੰਸ ਦਾ ਜ਼ਮਾਨਾ ਹੈ, ਪਰ ਆਪਾਂ ਨੂੰ ਚਾਹੀਦਾ ਕਿ ਸਭ ਤੋਂ ਪਹਿਲਾਂ ਆਪਾਂ ਡਾਕਟਰ ਕੋਲ ਜਾਈਏ। ਪਰ ਅਜਿਹਾ ਹੀ ਇੱਕ ਮਾਮਲਾ ABOHAR ਤੋਂ ਵੇਖਣ ਨੂੰ ਮਿਲਿਆ, ਜਦ ਇੱਕ ਲੇਡੀ ਨੂੰ ਸੱਪ ਨੇ ਕੱਟ ਲਿਆ ਤਾਂ ਉਸ ਦਾ ਪਰਿਵਾਰ ਸਿਆਣਿਆਂ ਕੋਲ ਝਾੜੇ ਪਵਾਉਂਦਾ ਰਹਿੰਦਾ, ਪਰ ਅੱਜ ਨੌਬਤ ਇਹ ਆ ਗਈ ਕਿ ਹੁਣ ਡਾਕਟਰ ਉਸ ਨੂੰ ਪੈਰ ਕੱਟਣ ਦੀ ਸਲਾਹ ਦੇ ਰਹੇ ਨੇ। ਸਿਵਲ ਹਸਪਤਾਲ ਦੇ ਡਾਕਟਰ ਕਵਿਤਾ ਨੇ ਇਸ ਸੰਬੰਧੀ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
ਕੀ ਪੇਸ਼ੈਂਟ ਆਇਆ?
ਕੀ ਆਇਆ ਜੀ?
ਅ, ਮੈਂ doctor Kavita, as emergency medical officer ਤੈਨਾਤ ਹੈਗੀ ਹਾਂ ਇੱਥੇ।
ਜੀ।
ਅ, ਸਾਡੇ ਕੋਲ ਇੱਕ ਮਾਤਾ ਨੂੰ ਲੈ ਕੇ ਆਏ ਨੇ, ਬਜ਼ੁਰਗ ਹੈਗੇ ਆ, ਕਹਿੰਦੇ ਅ, ਤਿੰਨ ਤੋਂ ਚਾਰ ਹਫਤੇ ਪਹਿਲਾਂ ਇਹਨਾਂ ਨੂੰ ਕੋਈ ਸੱਪ ਜਾਂ ਕੋਈ ਜ਼ਹਿਰੀਲੀ ਕੁਝ ਚੀਜ਼ ਖਾਈ ਸੀਗੀ।
ਜੀ।
ਉਹ ਤੋਂ ਬਾਅਦ ਇਹਨਾਂ ਨੇ ਡਾਕਟਰਾਂ ਕੋਲ ਨਹੀਂ ਆਏ, ਬਟ ਕੋਈ ਸਾਧੂ ਮਹਾਰਾਜ ਕੋਲੋਂ ਝਾੜ ਫੂਕ ਕਰਵਾਉਂਦੇ ਰਹੇ ਹੈਗੇ ਆ ਇੰਨੇ ਟਾਈਮ, ਬਟ ਹੁਣ ਪੇਸ਼ੈਂਟ ਦੀ ਜਿਹੜੀ ਲੱਤ ਹੈਗੀ ਆ, ਉਹ ਬਹੁਤ ਜ਼ਿਆਦਾ ਬੁਰੀ ਕੰਡੀਸ਼ਨ ਵਿੱਚ ਹੈਗੀ ਹੈ ਕਿ ਜਿਵੇਂ ਉਹ ਅੰਦਰੋਂ ਗਲਣੀ ਸ਼ੁਰੂ ਹੋ ਗਈ ਤੇ ਤਾਂ ਕਰਕੇ ਰੇ- ਰੇਸ਼ਾ ਪੈ ਗਿਆ ਤੇ ਉਹਨਾਂ ਨੂੰ ਹੁਣ ਰੈਫਰ ਕਰਨ ਦੀ ਨੌਬਤ ਆ ਗਈ ਹੈ, ਮਤਲਬ ਇੱਥੇ ਹੋ ਨਹੀਂ ਪਾਏਗਾ।
ਠੀਕ ਹੈ। ਠੀਕ ਹੈ। ਜੀ। ਠੀਕ ਹੈ।
ਮੈਡਮ, ਮੰਨਦੇ ਹੋ ਅੱਜ ਦੇ ਯੁੱਗ ਵਿੱਚ ਵੀ ਮਤਲਬ।
ਲੋਕ
ਬਹੁਤ ਗਲਤ ਗੱਲ ਹੈਗੀ ਹੈ ਵੀ ਤੁਸੀਂ ਆ ਕੇ ਜਦੋਂ ਟਰੀਟਮੈਂਟ ਅਵੇਲੇਬਲ ਹੈਗਾ ਸਨੇਕ ਬਾਈਟ ਦਾ ਆਪਣੇ ਹਰ ਗੌਰਮੈਂਟ ਹਸਪੀਟਲ ਵਿੱਚ, ਭਾਵੇਂ ਉਹ ਐਸ ਡੀ ਐਚ ਹੈ, ਭਾਵੇਂ ਡੀ ਐਚ ਹੈ, ਹਰ ਕਿਤੇ ਅਵੇਲੇਬਲ ਹੈਗਾ।
ਜੀ।
ਤੁਸੀਂ ਆਓ ਇੱਥੇ ਆ ਕੇ ਤੇ ਆਪਦਾ ਇਲਾਜ ਕਰਵਾਓ ਤੇ ਜਿਹੜੀਆਂ ਸੁਵਿਧਾਵਾਂ ਹੈਗੀਆਂ ਨੇ, ਉਹਨਾਂ ਦਾ ਤਾਂ ਘੱਟੋ ਘੱਟ ਲਾਭ ਮਿਲਣਾ ਚਾਹੀਦਾ ਹੈਗਾ ਲੋਕਾਂ ਨੂੰ ਤੇ ਇਹ ਅਵੇਅਰਨੈਸ ਉਹਨਾਂ ਤੱਕ ਪਹੁੰਚਣੀ ਚਾਹੀਦੀ ਹੈ।
ਜੀ। ਠੀਕ। ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹੈਗਾ ਰਾਮ, ਮੇਰੀ ਭੈਣ ਲੱਗਦੀ ਹੈ।
ਅੱਛਾ, ਕੀ ਨਾਮ ਹੈ ਉਹਨਾਂ ਦਾ?
ਉਹਦੇ ਨਾਮ ਮਿੰਦਰ ਹੋਏਗਾ ਜੀ।
ਕਿੱਥੇ ਰਹਿੰਦੇ ਆ?
ਬਿਰਮਾ ਨਗਰੀ ਪੰਡਤਾ ਦਾ ਮਾਲਾ ਕਿੱਕੜ ਖੜਾ ਕੰਧ ਵਾਲਾ ਰੋਡ।
ਅੱਛਾ, ਕੀ ਗੱਲਬਾਤ ਕੀ ਹੋਈ ਹੈ ਜੀ?
ਇਹ ਤਾਂ ਮੈਨੂੰ ਤਾਂ ਮੈਂ ਤਾਂ ਖੇਤੀਬਾੜੀ ਦਾ ਕੰਮ ਕਰਦਾ, ਇੱਕ ਕੁੜੀ ਨਾ ਝਾੜੂ ਪੋਚਾ ਲਾਉਣ ਜਾਂਦੀ ਸੀਗੀ ਤੇ ਕਿ ਸੱਪ ਦੀ ਵੀਰੇ ਕਿ ਪੂਛ ਲੱਗ ਗਈ ਕਿ ਮਿੱਟੀ ਲੱਗ ਗਈ, ਐਵੇਂ ਕਹੀ ਜਾਂਦੀ ਜੀ ਬਸ।
ਅੱਛਾ। ਅੱਛਾ, ਫਿਰ ਤੁਸੀਂ ਕੀ ਕੀਤਾ ਸੀਗਾ?
ਅਸੀਂ ਵੀ ਝਾੜਾ ਚੁ ਝਾੜਾ ਚੁ ਪਵਾ ਲਏ।
ਕਿੱਥੇ?
ਇਹ ਰਾਮਸਰੇ ਗਏ ਜੀ, ਕੋਈ ਇਲਾ- ਕੋਈ ਸਹੀ ਨਹੀਂ ਹੋਈ।
ਅੱਛਾ।
ਹਾਂ।
ਕਿੰਨੇ ਕੁ ਝਾੜੇ ਪਵਾਏ?
ਤਿੰਨ ਚਾਰ ਝਾੜੇ ਪਵਾ ਤੇ ਪੰਦਰਾਂ ਦਿਨ ਹੋ ਗਏ ਜੀ।
ਤੇ ਫਿਰ ਹੁਣ ਕਿੱਥੇ ਲੈ ਕੇ ਆਏ ਹੋ ਇਹਨੂੰ?
ਹੁਣ ਇੱਥੇ ਲੈ ਕੇ ਐਮਰਜੈਂਸੀ ਚ ਅਬੋਹਰ।
ਅੱਛਾ, ਹੁਣ ਡਾਕਟਰ ਕੀ ਕਹਿੰਦੇ ਆ?
ਡਾਕਟਰ ਜੀ ਕਹਿੰਦੇ ਜੇ ਬਠਿੰਡੇ ਲੈ ਜਾਓ ਜੀ, ਮੁਫਤ ਇਲਾਜ ਹੋਊਗਾ ਇਹਦਾ ਕੁੜੀ ਦਾ।
ਠੀਕ ਹੈ। ਹੁਣ ਮੰਨਦੇ ਹੋ ਵੀ ਝਾੜੇ ਨਾਲ ਜਿਹੜਾ ਕਿ ਠੀਕ ਹੋ ਸਕਦਾ ਕਿ ਨਹੀਂ ਹੋ ਸਕਦਾ?
ਨਹੀਂ ਹੋ ਸਕਦੀ, ਡਾਕਟਰ ਇਲਾਜ ਹੈਗਾ ਜੀ।
ਹੂੰ।